ਚਲੋ ਜੀ, ਅੱਜ ਸ਼ਾਪਿੰਗਾਂ ਸਟਾਰਟ ਹੋ ਗਈਆਂ। ਲੈ ਕਿੰਨੀ ਸੋਹਣੀ ਲੱਗਦੀ ਆ ਦੇਖ, ਕਿਉਂ ਇਹ ਤਾਂ ਐ ਲੈਣ ਲੱਗ ਗਏ ਜਿਵੇਂ ਲਾਹੌਰ ਨੂੰ ਚੱਲੇ ਹੁੰਦੇ ਆ। ਆਹ ਦੇ ਆ ਗਏ ਲੈ, ਕਿਉਂ ਇਹ ਉਹ ਸਮਾਨ ਆ। ਆਹ ਬਹੁਤ ਸੋਹਣੀ ਆ।
ਆਪਣੇ ਨਾਲ ਬ- ਬੜੇ ਬ- ਬੜੇ ਵਾਰ ਦੇਖਣ ਨੂੰ ਨਹੀਂ ਪਾਉਂਦੇ।
ਨਹੀਂ ਪਾਉਂਦੇ, ਉਹ ਖਰਾਕ ਬਾਹਲੀ ਹੈ ਜੀ ਉਹਨਾਂ ਦੀ, ਬਹੁਤ ਜ਼ਿਆਦਾ ਖਰਾਕ।
ਖਰਾਕ ਨਹੀਂ ਬਾਹਲੀ।
ਉਹ ਇੱਧਰ ਮੱਝਾਂ ਦੇ ਮੱਝਾਂ ਦੇਖੀਆਂ ਵੀ ਉਹਨਾਂ ਦੇ ਵੱਡੇ ਵੱਡੇ ਸਿੰਗ ਆ, ਬਾਹਲੇ ਲੰਮੇ ਲੰਮੇ ਸਿੰਗ ਆ।
ਹਾਂ,
ਉਹ ਕਿਹੜੀ ਨਸਲ ਆ?
ਉਹ ਨਸਲ ਨਹੀਂ ਨਹੀਂ।
ਜਫਰਾਬਾਦੀ। ਹਾਂਜੀ, ਹੈਗੀਆਂ ਲਿੱਸੀਆਂ ਹੀ ਆ ਜੀ ਉਹ।
ਯਾਰ ਮੇਰੀ ਗੱਲ ਸੁਣ ਸੰਤੋਖ।
ਸੜਕੇ ਤਾਂ ਬਣੀਆਂ ਪਈਆਂ
ਹਾਂਜੀ।
ਉਹ ਨਹੀਂ ਗੱਲ ਸੁਣ, ਉਧਰ ਨਾ ਮਈਆਂ ਨੇ, ਮਈਆਂ ਦਾ ਰਵਾ ਨਸਲ ਆ ਉਹ।
ਅੱਛਾ ਜੀ।
ਉਹਨਾਂ ਦੇ ਐ
ਆਹੋ, ਮੁੜੇ ਜੇ ਪਏ ਆ, ਕੁੰਡੀਆਂ ਹੋਈਆਂ, ਵੱਡੇ ਵੱਡੇ ਸਿੰਗ ਆ ਉਹ।
ਐਡੇ ਐਡੇ ਵੱਡੇ ਵੱਡੇ ਸਿੰਘ।
ਉਹ ਦੁੱਧ ਬਹੁਤ ਹੋਊ ਮੁੱਲਾ ਨਾ ਨਾ ਥੱਲੇ।
ਉਹਨਾਂ ਥੱਲੇ ਅਠਾਰਾਂ ਲੀਟਰ, ਵੀਹ ਲੀਟਰ ਦੁੱਧ।
ਦੇਖ ਲਾ।
ਉਹਨਾਂ ਥੱਲੇ।
ਹਾਂ।
ਲਓ ਜੀ, ਇਹ ਕਹਿੰਦੇ ਨਹੀਂ ਹੋ ਸਕਦਾ।
ਲੈ ਯਾਰ ਯਾਰ ਹੱਦ ਹੋ ਗਈ।
ਇਹ ਕਹਿੰਦੀ- ਇਹ ਚੱਟਾ ਹੀ ਦੇਖਦੀ ਹੁੰਦੀ ਆ, ਦੁੱਧ ਹੋਵੇ ਚਾਹੇ ਨਾ।
ਕਿੱਡਾ ਹੋਊ ਤਾਂ ਦੁੱਧ ਹੋਊ।
ਉਹ ਨਹੀਂ ਗੱਲ ਸੁਣ, ਗੱਲ ਮੇਰੀ ਸੁਣ।
ਹਾਂ।
ਆਪਾਂ ਉਧਰ ਆਪਣੇ ਵਾਲਾ ਉਹ ਮਈਆਂ ਹੈ ਹੀ ਨਹੀਂ।
ਹਾਂ, ਇਹ ਤਾਂ ਗੱਲ ਸਹੀ ਆ।
ਤੁਸੀਂ ਦੇਖੀਆਂ ਨਹੀਂ ਅੱਜ ਬਾਂਹ ਜਿੱਡੇ ਜਿੱਡੇ ਸਿੰਘ।
ਬੋਲੇ ਵੱਡੇ ਵੱਡੇ ਸਿੰਗ ਸੀ ਓਏ।
ਦੇਖੀਆਂ ਇਹਨਾਂ ਨੇ, ਦੇਖੀਆਂ।
ਇਹ ਤਾਂ ਦੇਖ ਕੇ ਕਹਿੰਦੀ ਆਹ ਨੀਲੀ ਰਾਵੀ ਜਾਂਦੀ ਐ ਲੈ।
ਲਓ, ਨੀਲੀ ਨਾਲ ਬੱਲੀ ਨੂੰ ਨੀਲੀ ਰਾਵੀ ਕਹਿ।
ਪਤਾ ਨਹੀਂ, ਇਹ ਕਹਿੰਦੀ ਕਹਿੰਦੀ ਚਾਹੀ ਤਾਂ ਮੋਹਰਾ ਨਸਲ ਰੱਖਦੇ ਹੁੰਦੇ ਸੀ।
ਸਾਨੂੰ ਤਾਂ ਜਾਣਦੇ ਵੀ ਨੀ ਕੀ ਮੋਹਰਾਂ ਹੁੰਦੀਆਂ, ਕੀ ਨੀਲੀਆਂ ਹੁੰਦੀਆਂ, ਕੀ ਬਤੀਲੀਆਂ ਹੁੰਦੀਆਂ, ਅਸੀਂ ਤਾਂ ਜਾਣਦੇ ਨਹੀਂ।
ਡੈਡੀ, ਤੁਸੀਂ ਤੇਈ ਸੌ ਕਿਹੜੀ ਦਾ ਦਿੱਤਾ ਸੀ? ਕਿਹੜੀ ਨਸਲ ਸੀ ਉਹ?
ਉਹ ਨਸਲ ਦਾ ਮੋਹਰਾ ਸੀ ਪੁੱਤ।
ਮੋਹਰਾ ਸੀ ਬਈ, ਫੇਰ ਤਾਂ ਬਈ ਢਾਈ ਲੱਖ ਦੀ ਆ।
ਹੂੰ।
ਲਓ ਵੀ।
ਨਹੀਂ, ਕੈਂਸਲ ਆ, ਅਸੀਂ ਨਹੀਂ ਪੈਸੇ ਮੋੜਨੇ।
ਹੂੰ।
ਨਹੀਂ, ਮੈਂ ਕਿਹਾ ਦੁੱਧ ਬਹੁਤ ਸੀ ਸਾਡੀ।
ਅੱਛਾ ਜੀ।
ਨਹੀਂ, ਮੈਂ- ਮੇਰੀ ਗੱਲ ਸੁਣੋ।
ਹਾਂਜੀ।
ਉਹ ਮੈਂ ਤਾਂ ਇੰਨਾ ਦੁੱਧ ਮੇਰੇ ਸਾਡੇ ਨਾਲ ਇੱਕ ਮੁੰਡਾ ਮੇਰੇ ਨਾਲ ਮੇਰਾ ਆੜੀ ਸੀ ਇੱਕ।
ਹਾਂਜੀ।
ਹੂੰ।
ਹੁਣ ਆ ਗਿਆ ਉਧਰੋਂ।
ਗਮਾਂਡੀ ਸੀ ਆਪਣਾ।
ਹੂੰ।
ਇਹ ਗਮਾਂਡੀ ਸੀ ਆਪਣਾ।
ਹੂੰ।
ਹੂੰ।
ਉਹ ਆ ਗਿਆ, ਬਹਿ ਗਿਆ।
ਹੂੰ।
ਤੇ ਮੰਮੀ ਥੋੜੀ ਧਾਰ ਚੋ ਕੇ ਹਟੀ।
ਹੂੰ।
ਬਈ ਮੈਂ ਨੇ ਭਾਣੀ ਬਾਲਟੀ ਭਰ ਲਈ ਦੁੱਧ ਦੀ।
ਅੱਛਾ।
ਉਹ ਉਹਨਾਂ ਨੇ ਵੀ ਜਿੰਨੇ ਪੈਸੇ ਲੈਣੇ ਆ ਆਹ ਚੱਕੋ।
ਅੱਛਾ।
ਹੁਣੇ ਚੱਕੋ ਕਹਿੰਦਾ।
ਡੈਡੀ ਕਹਿੰਦਾ ਦੇਣੀ ਨਹੀਂ, ਮੇਰੇ ਸਹੁਰਿਆਂ ਦੀ ਆ ਮੱਝ।
ਵੇਚਣੀ ਵੀ ਨਹੀਂ।
ਕਹਿੰਦਾ ਸਹੁਰਿਆਂ ਦੀ ਨਿਸ਼ਾਨੀ ਆ।
ਜੇ ਤੁਸੀਂ ਇਹ ਕਰੋਗਾ, ਇਹਨੂੰ ਲੈ ਕੇ ਮੇਰਾ ਕੀ ਬਣੂਗਾ?
ਨਹੀਂ ਨਹੀਂ।
ਉਹ ਤੁਹਾਡੇ ਵਾਲੀ ਗਾਂ ਨੇ ਅੱਗੇ ਫਿਰ ਆਪਾਂ
ਜਿਹੜੀ ਪਾਈਆ ਦਿੰਦੀ, ਜਿਹੜੀ ਪਾਈਆ ਕੱਢ ਦੇ ਦਿੰਦੀ ਆ।
ਨਹੀਂ ਬਈ, ਦੁੱਧ ਬਹੁਤ ਦਿੰਦੀ ਆ ਬਈ।
ਉਧਰ ਸਰਫ ਦੇ ਭੁਲੇਖੇ ਦਲੀਆ ਪਾ ਲਿਆ ਬਾਲਟੀ ਚ।
ਹਾਂ ਹਾਂ।
ਗੱਲ ਸੁਣ।
ਉਹ ਛੋੜ ਜਾ ਹੁਣ।
ਗੱਲ ਆ ਬਹਿ ਜਾ।
ਜਾਣ ਦੋ।
ਸੁਣਦਾ ਯਾਰ ਹੁਣ।
ਹੁਣ ਤੇਈ ਸੌ ਨਾਲ ਨਹੀਂ ਸਰਨਾ।
ਹਾਂ।
ਢਾਈ ਲੱਖ ਤੇ ਗੱਲ ਆ ਗਈ।
ਹਾਂਜੀ।
ਬਈ ਅਸੀਂ ਨਾ ਇੱਕ ਗਾਂ ਲਿਆਂਦੀ।
ਹਾਂਜੀ।
ਉਹਨੇ ਭਾਈ ਤਿੰਨ ਥਣ।
ਹੂੰ।
ਹੈ।
ਦੁੱਧ ਦੁੱਧ ਉਹਦੇ ਥੱਲੇ ਕਿੰਨਾ? ਚਾਰ ਪੰਜ ਲੀਟਰ।
ਹੂੰ।
ਕਿਉਂ ਬਈ, ਚਾਰ ਪੰਜ ਲੀਟਰ ਦੁੱਧ ਉਹਦੇ ਥੱਲੇ।
ਹੂੰ।
ਤੇ ਮੈਂ ਕਿਹਾ ਯਾਰ ਚੱਲ ਉਹਨੇ ਆਪਾਂ ਚਾਹ ਦਾ ਕਰੂਗੀ, ਇਹ ਗੱਭਣ ਸੀਗੀ ਉਹ ਨਾਲ ਚੌਂ ਮਹੀਨਿਆਂ ਦੀ।
ਅੱਛਾ ਜੀ।
ਬਈ ਸਾਡੇ ਕੋਲੇ ਯਾਰ, ਤੂੰ ਹੁਣ ਕਹੇਗਾ ਬਈ ਝੂਠ ਬੋਲਦਾ ਉੱਪਰ।
ਬਾਲਟੀ ਦੁੱਧ ਹੀ ਕਰੇ।
ਨੇ ਅਠਾਰਾਂ ਲੀਟਰ ਦੁੱਧ ਦਿੱਤਾ ਉਹਨੇ।
ਅੱਛਾ ਜੀ।
ਬੱਚੀ ਨਹੀਂ ਦਿੰਦੀ, ਬੱਚੇ ਦਿੰਦੀ।
ਤਿੰਨਾਂ।
ਤਾਂ ਹੀ ਤਾਂ ਡੈਡੀ ਹੁਣ ਪਤਾ ਉਦੋਂ ਤਾਂ ਇਹੋ ਜਿਹਾ ਗਾਂ ਨੇ ਭਜਾਇਆ, ਇਹ ਦੋ ਕੁ ਧਾਰਾਂ ਮਾਰ ਕੇ ਉਹੋ ਜਿਹੀਆਂ ਗਾਈਆਂ ਲੈ ਕੇ ਆਉਣ ਲੱਗ ਗਿਆ ਵੀ ਜਿਹੜੀ ਤਿੰਨ ਚਾਰ ਲੀਟਰ ਵਾਲੀ ਆ ਵੀ ਪਤਾ ਨਹੀਂ ਅਠਾਰਾਂ ਲੀਟਰ ਹੀ ਦੁੱਧ ਦੇ ਦਿਆ ਕਰੂ। ਉਹ ਇੱਕ ਗਾਂ ਨੇ ਇਹੋ ਜਿਹਾ ਮਾਂਜਾ, ਲੋਟ ਹੀ ਨਹੀਂ ਆਇਆ ਕੰਮ।
ਕੋਈ ਗੱਲ ਨਹੀਂ, ਪਸ਼ੂਆਂ ਦਾ ਇਹ।
ਉਹ ਪਸ਼ੂਆਂ ਦਾ ਕੋਈ
ਓਏ ਨਹੀਂ, ਅੱਗੇ ਪਤਾ ਅੱਗੇ ਹੁੰਦਾ ਸੀ ਉਹ ਨਹੀਂ, ਅੱਗੇ ਵੀਰੇ ਹੁੰਦਾ ਸੀਗਾ ਬੰਦਾ ਪਹਿਲਾਂ ਦੋ ਡੰਗ ਚੋ ਕੇ ਪਸ਼ੂ ਲੈ ਕੇ ਆਉਂਦਾ ਹੁੰਦਾ ਸੀ।
ਦਸ ਕਾ ਮਾੜੀਆਂ।
ਹੁਣ ਤਾਂ ਡੈਡੀ ਹੁਣਾਂ ਦਾ ਰਿਵਾਜ ਹੀ ਬਣਾ ਲਿਆ ਸੀ, ਚਲੋ ਵੀ ਚੱਡਾ ਜਿਹਾ ਹੈਗਾ, ਦੋ ਧਾਰਾਂ ਮਾਰੀਆਂ, ਲੈ ਚੱਲੋ।
ਤਿੰਨ ਥਣ ਤੋਂ ਉਹਦੇ ਦੋ ਥਣ ਰਹਿ ਗਏ ਸੀ, ਦੁੱਲ ਹੋ ਗਈ।
ਉਹ ਵੀ ਫੇਰ ਵੀ ਦੁੱਧ ਉਹਨੇ ਬਹੁਤ ਦਿੱਤਾ।
ਬਹੁਤ ਦੁੱਲ ਨੇ ਨਹੀਂ, ਦੁੱਧ ਫੁ- ਫੁੱਲ ਦਿੱਤਾ ਉਹਨੇ।
ਮੈਂ ਚੋਈ ਆ ਤਾਂ।
ਸੰਤੋ ਇੱਕ ਇੱਕ ਥਾਂ ਤੋਂ ਦਸ ਲੀਟਰ ਦੁੱਧ ਦਿੰਦੀ ਸੀ ਉਹ।
ਇੱਕ ਥਣ।
ਬਹੁਤ ਦੁੱਧ ਸੀ ਵੀ ਸਹੀ, ਇਹ ਗੱਲ ਜਮਾਂ ਜਾਇਜ਼ ਆ, ਮੈਂ ਆਪ ਚੋਈ ਆ ਹੋਗਾ।
ਇਹ ਕਰਮਾਂ ਵਾਲਾ ਹੁੰਦੀ ਆ ਡੰਗਰ ਕੇ ਕੰਮ।
ਹੂੰ।
ਉਹ ਵੀ ਉਹ ਵੀ ਅਸੀਂ ਤਾਂ ਦੇਤੀ।
ਉਹਦੇ ਚ ਹਾਂ, ਨਹੀਂ, ਉਸ ਤੋਂ ਬਾਅਦ ਡੈਡੀ ਉਹਦਾ ਥਣ ਵੀ ਖਰਾਬ ਹੋ ਗਿਆ ਸੀ।
ਬਾਹਰ ਨੂੰ ਜਾਣਾ ਸੀ। ਨਹੀਂ, ਫਿਰ ਥਾਣਾ ਦਾ ਫਿਰ ਫੇਰ ਹੀ।
ਹੌਲੀ ਹੌਲੀ ਸਾਰੇ ਹੋ ਜਾਂਦੇ ਆ, ਇੱਕ ਖਰਾਬ ਹੋ ਗਿਆ, ਦੂਜਾ, ਫਿਰ ਤੀਜਾ, ਫਿਰ ਚੌਥਾ।
ਹਸਪਤਾਲ ਲਿਆਂਦਾ ਰਹੇ ਆ, ਨਿੰਮ ਦੀ ਟਕੋਰਾਂ ਵਿੱਚ ਐਡੇ ਐਡੇ ਟੋਏ ਪੈ ਗਏ।
ਪਸ਼ੂਆਂ ਦੇ ਵਿੱਚ ਯਾਰ ਕੋਈ ਨਹੀਂ ਬਣਿਆ।
ਨਾ ਜੀ ਨਾ, ਇਹਦਾ ਭੇਤ ਨਹੀਂ ਪਾਇਆ।
ਜੇ ਬੰਦਾ ਕਹੇ ਨਾ ਲੈ।
ਹਾਂ ਲੈ, ਹੁਣ ਪੂਰਾ ਤਿਆਰ ਆ ਉੱਠਣ ਨੂੰ। ਚੱਲ ਜਾ ਵੜਾ ਵੀਰੇ, ਹੁਣ ਮੈਨੂੰ ਪਤਾ ਤੂੰ ਤੈਨੂੰ ਕਾਹਲੀ ਲੱਗੀ ਆ।
ਤੁਸੀਂ ਕੱਲ ਗੁਰਦੁਆਰੇ ਦੇਖਿਆ ਹੋਰ ਮੈਂ ਕਹਿੰਦੀ ਇਹ ਤਾਂ ਇੰਦਰ ਜਾਂਦਾ।
ਅੱਛਾ ਅੱਛਾ।
ਹੋਰ ਇਹ ਕਹਿੰਦੇ ਮਿਲ ਲੈਂਦੀ।
ਉਹ ਨੇ ਆਏ ਉਹ ਸਾਹਿਬਜ਼ਾਦੇ।
ਮੈਂ ਵੀ ਮੈਂ ਕਿਹਾ ਮੈਂ ਤਾਂ ਇਹਨਾਂ ਨੂੰ ਰੋਜ਼ ਵੇਖਦੀ।
ਹਾਂ, ਉੱਥੇ ਦੇਖਿਆ ਇਹ ਮੱਥੇ ਕੌਣ ਕਹਿੰਦੀ ਬਲੌਗ ਵਾਲੇ।
ਚਲੋ ਜੀ, ਅੱਜ ਸ਼ਾਪਿੰਗਾਂ ਸਟਾਰਟ ਹੋ ਗਈਆਂ ਪਿੰਡ ਜਾਣ ਵਾਲੀਆਂ। ਹਾਂਜੀ ਮਹਾਰਾਜ, ਕਿਉਂ ਗੱਦੀ ਲਾਉਣ ਲੱਗਣੀ ਆ? ਹਾਂ
ਉਹਦੇ ਲੋਕ ਦੀ ਲੈ ਲੈ।
ਹਾਂ।
ਓਏ ਹੋਏ।
ਕਾਕੇ ਗੁੱਡੀਆਂ ਸੋਮਣੇ ਨੇ ਤਾਂ ਬੱਤਗਾ ਚੱਕਣ ਲੱਗ ਗਈ, ਮੈਂ ਗੱਦੀ ਲਾਉਣ ਲੱਗਣੀ ਆ। ਗੱਦੀ ਗੁੱਦੀ ਤਾਂ ਨੀ ਲਾਉਣੀ। ਆਪਣੇ ਲੈਣ ਵਾਲਾ ਇੱਥੇ ਕੁਛ ਵੀ ਨਹੀਂ ਆ ਜਾ, ਬਸ ਦੇਖ ਲਿਆ ਜਾ। ਉਹੀ ਤਾਂ ਗੱਲ ਆ। ਛੱਲਾ ਬਣਾਉਣਾ ਹੈ, ਕਿਹੜਾ ਡਿਜ਼ਾਈਨ ਪਸੰਦ ਆ ਗਿਆ? ਨਾਮ ਲਿਖਾਉਣਾ ਨਾਮ। ਬਹਿਣੀ ਬਾਲ।
ਚੱਕ ਬਾਈ ਨੇ ਬਣਾਤਾ ਡਿਜ਼ਾਈਨ ਪੂਰਾ ਸਿਰਾ।
ਨਹੀਂ, ਉਹਦੇ ਤੇ ਬਣਾਉਣਾ ਸੀ ਗੋਲ ਤੇ।
ਕਿਹੜੇ ਗੋਲ ਤੇ? ਨਹੀਂ ਇਹ ਉਹ ਨਹੀਂ ਟੁੱਟਦੀ ਲੱਤ ਬਾਂਹ ਨੂੰ, ਗਾ ਨੱਚਣਾ ਸ਼ੇਰ ਤੇ ਚੜ ਕੇ।
ਸ਼ੇਰ ਦੀ ਲੱਤ ਬਾਂਹ। ਅੱਛਾ, ਘੋੜਾ ਵਾ।
ਹਾਂ, ਰਹਿਣ ਦੇ, ਚਲਾ ਦੂ ਸੁਭਾਅ ਤਰਾ ਦਾ ਨਕਲੀ ਉਹ ਚੱਲ ਜਾਂਦਾ ਹੁੰਦਾ ਮਾੜੇ ਟਾਈਮ, ਪਤਾ ਨਹੀਂ ਹੁੰਦਾ। ਭੈਣੇ ਚਾਲੀ ਮੌਤ ਦਾ ਰਾਤ ਨਹੀਂ
ਆਉਂਦੇ ਨੀ ਕੋਈ, ਮੈਂ ਤਾਂ ਜ਼ੀਰੋ ਆ ਤੇ ਜਿਵੇਂ ਗੰਦਗੀ ਦੇ ਕੀੜੇ ਆ।
ਤੇ ਕਰ ਬੁਲਾਵੇ। ਉਹ ਬਾਈ ਆ ਹੈਗੀ ਆ ਚਾਹ ਏ ਕੇ ਸੰਤਾਲੀ, ਇਹ ਰੱਖੀ ਕਾਹਤੋਂ ਆ ਫਿਰ ਯਾਰ ਗਾਹਕ ਠੱਗਣ ਨੂੰ? ਬਸ ਲਾ ਕੇ ਨਾਲ ਹੀ ਫੈਵੀਕਵਿਕ ਨਾਲ ਜੋੜਤਾ ਬਾਈ ਨੇ। ਯਾਕ ਸਪਰਿੰਗ ਦੇ ਰੋਲ ਕਰ ਦਿਓ ਗੋਲ, ਸਪਰਿੰਗ ਰੋਲ ਚੱਕੋ।
ਤੁਸੀਂ ਇਹ ਦੂਜੇ ਕਰਾ ਨਿਊਡਲ ਵਾਲੇ ਨਹੀਂ?
ਉਹ ਵੀ ਕਰਾਏ ਆ, ਉਹਦੇ ਆਉਂਦੇ ਆ। ਚੱਕੋ ਦੀਪਿਆ।
ਕੀ?
ਮੈਂ ਮਾਤਾ ਨਾਲ ਆ ਕੇ ਮਾਤਾ ਨੇ ਵੀ ਸਮਝਾਉਣ ਬਹਿ ਜਾਣਾ। ਆ ਦੇ ਆ ਗਏ ਲੈ, ਕਿਉਂ ਇਹ ਉਹ ਸਮਾਨ ਆ
ਚਲੋ।
ਪੂਰਾ ਰੜਿਆ ਹੋਇਆ, ਦੇਖਿਆ ਕਰੰਚੀ ਹੈ ਇਹ, ਕਰੰਚੀ ਸੱਚੀ। ਆਹੋ ਆ ਜਿਹੜੇ ਛੇਤੀ ਜੇ ਆ ਜਾਂਦੇ ਆ, ਉਹ ਆ ਜਿਹੜੇ ਜ਼ੋਰ ਲਾ ਕੇ ਆਉਂਦੇ ਆ। ਹੁਣ ਤੁਸੀਂ ਕਿਹੜਾ ਪਸੰਦ ਕਰ ਰਹੇ ਹੋ? ਆਹ ਕਿਵੇਂ ਲੱਗਿਆ? ਇੱਕ ਨੰਬਰ। ਇਹ ਸੌਖਾ ਆਉਂਦਾ। ਆਹ ਦੇਖੋ ਹੁਣ ਗਾ ਕੇ ਜਿਹੜਾ ਅੜਦਾ ਕੰਮ। ਆਹ ਬਹੁਤ ਸਵਾਦ ਆ ਵੀ, ਸਹੀ ਗੱਲ ਆ।
ਸਵਾਦ ਆ ਬਾਕੀ।
ਜੋਧ ਫਾਸਟ ਫੂਡ ਜਮਾ ਲੰਗਰਾਂ ਦੇ ਸਾਹਮਣੇ, ਲੰਗਰਾਂ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਦੇ ਸਾਹਮਣੇ, ਸਿੰਘ ਸਰਦਾਰ ਬਾਈ ਹੁਣੀ, ਬਹੁਤ ਸਵਾਦ। ਅੱਧੀ ਸ਼ੋਪਿੰਗ ਰਾਤ ਕਰ ਲਈ ਸੀ, ਹੁਣ ਸਵੇਰੇ ਫੇਰ ਕੰਮ ਸ਼ੁਰੂ ਹੋ ਗਿਆ। ਹੂੰ
ਅਰੇ ਕਾਟਨ, ਕਾਟਨ ਆ ਇਹ।
ਮੰਮੀ ਨੂੰ ਦਿਖਾ ਦੇ ਬਸ, ਜਿਹੜੀ ਇਹਨੂੰ ਪਸੰਦ ਆ ਗਈ ਲੈ ਦੇ।
ਕਿਹੜੀ ਕਾਟਨ ਆ ਭਾਬੀ ਕਿ ਸਿੰਥੈਟਿਕ? ਸੋਹਣੀ ਆ ਚੁੰਨੀ ਆ। ਹਾਂ ਹਾਂ, ਕਾਟਨ ਹੀ ਆ, ਕਾਟਨ ਹੀ ਆ, ਕਾਟਨ ਹਾਂ, ਲੈ ਲਾ। ਹਾਂ, ਲੈ ਕੇ ਦਵਾਂਗੇ।
ਆਹ ਬਹੁਤ ਸੋਹਣੀ ਆ।
ਹਾਂ ਵੀਰੇ।
ਡੈਡੀ ਨੂੰ ਲਾਓ ਕੰਘੇ। ਤੂੰ ਵੀ ਲੈ ਲੈ, ਮੰਮੀ ਲੈਣਾ ਦਾ ਤੇ ਡੈਡੀ ਨੂੰ ਲੈ ਦੇ।
ਛੋਟਾ।
ਡੈਡੀ ਨੂੰ ਲੈ ਦੇ ਕੰਘੇ, ਵੱਡਾ ਕੰਘਾ ਹੀ ਲੈ ਦੇ ਆ, ਵੱਡਾ ਡੈਡੀ ਤਾਂ ਲਾਉਣਾ।
ਇੱਕ ਮਿੰਟ, ਆ ਆ ਨਾ ਲਓ।
ਕੱਢ ਲੈ ਫਿਰ ਤੂੰ।
ਤੂੰ ਕੱਢ ਲੈ ਜਿਹੜੇ ਹੈਗੇ ਆ ਠੀਕ ਜੇ ਲੱਗਦੇ ਆ। ਛੋਲਗਾ ਤਾਂ ਨਹੀਂ ਲੈ ਕੇ ਜਾਣਾ ਫਰੈਂਡ ਨੂੰ?
ਹੈਂ?
ਛੋਲਗਾ ਤਾਂ ਨਹੀਂ ਲੈ ਕੇ ਜਾਣਾ ਛੋਲਗਾ?
ਕਿੱਥੇ ਦਾ ਸੁੱਕ ਜੂਗਾ ਜਾਂਦਾ।
ਹਾਂ।
ਜੇ ਜਗਰਾਵਾਂ ਜਗਰੂਵਾਂ ਹੁੰਦੀ ਤਾਂ ਲੈ ਜਾਂਦੀ। ਸੁੱਕ ਜੂ ਹੁਣ ਤਾਂ। ਇੱਧਰ ਨੂੰ ਤਾਂ ਲੱਗਿਆ ਬਾਹਲਾ ਛੋਲ ਗਿਆ, ਦੇਖਿਆ?
ਮੇਰੇ ਹੀ ਛੋਲੇ ਇੱਧਰ ਤਾਂ ਛੋਲੇ ਤੇ ਕਹੋ ਆਪਣੀ ਹਰ ਹਰ
ਹਰ ਹਰ ਹਰ ਹਰ ਦੀ ਦਾ
ਬਣਾਓ ਆਂਟੀ ਕਹਿੰਦੇ।
ਚੱਲ ਚੱਲੀ ਜਾਂਦਾ ਸਾਡਾ ਤਾਂ ਜੀ।
ਨਹੀਂ ਰਾਜੇ, ਅੱਛਾ ਠੀਕ ਆ, ਠੀਕ ਆ।
ਆਂਟੀ ਨੂੰ ਮਿਲੋ।
ਮੈਨੂੰ ਤਾਂ ਤੇਰੀਆਂ ਇੰਨੀਆਂ ਗੱਲਾਂ ਸੋਹਣੀਆਂ ਲੱਗਦੀਆਂ ਨੇ, ਇੰਨੀ ਤੇਰੇ ਪਿਓ ਨਾਲ ਮੈਂ ਤਾਂ ਧੱਕਾ ਹੀ ਖਾਦੇ ਨੇ। ਚਾਹੇ ਮੌਜ ਕਰੀਓ, ਤੇਰਾ ਹੀ ਬਣਦਾ।
ਐ ਕਾਲਾ ਰੰਗ ਚੱਕ ਲੈ। ਕਾਲੀ ਵੀ ਲੈਣੀ ਆ? ਲੈਣੀ ਆ ਕਾਲੀ? ਚੱਲ ਦੇਖ ਲੈ ਕਿਹੜਾ ਕਿਹੜਾ ਕੀ ਕੀ ਲੈਣਾ। ਚੁੰਨੀਆਂ ਤਾਂ ਸੋਹਣੀਆਂ ਵਾਲੀ ਦੀ।
ਇੱਕ ਨਾ ਮੈਂ ਆਹ ਦੇਖੀ ਸੀ, ਇੱਕ ਮਿੰਟ ਸਾਈਡ ਹੋਇਓ ਵੀਰੇ। ਇੱਕ ਆਹ ਵਾਲੀ ਉਤਾਰਿਓ, ਆਹ ਵਾਲੀ ਥੋੜੀ ਚੁੱਕ ਲਓ। ਆਹ ਹੀ ਲੈ ਕੇ ਦੇਖੋ ਇੱਕ। ਇਹ ਗੂੜੀ ਆ।
ਇਹ ਤਾਂ ਸੌਲੀ ਵਾਲੀ ਮੰਮੀ ਦੇ ਲੈਣ ਵਾਲੀ ਹੈ।
ਆਹ ਤਾਂ ਬਹੁਤ ਡਬਲ ਆ।
ਉਹਨੂੰ ਲੈ ਦੇ।
ਰੰਗ।
ਹੂੰ, ਉਹ ਪਾਉਂਦੀ ਵੀ ਐ, ਗੂੜੀ ਆ ਮੰਮੀ।
ਇਸ ਦੀ ਲੈ ਸੁੱਧਰੀ ਆ।
ਆ ਮਾੜਾ ਮੋਟਾ ਤਾਂ ਹੁੰਦਾ ਹੀ ਆ ਕੋ ਨਾ ਕੋ।
ਜਿਹੜੇ ਤੇਰੇ ਪਸੰਦ ਆ ਤੁਹਾਡੇ ਦੋਨਾਂ ਦੇ, ਉਹ ਦੇਖ ਲਓ, ਮੈਨੂੰ ਤਾਂ ਪਤਾ ਨਹੀਂ।
ਲੈਣੀ ਆ ਤੂੰ ਆ, ਤੂੰ ਦੇਖ।
ਨਾ, ਇਹਨਾਂ ਨੇ ਲੈ ਕੇ ਦੇਣੀ ਆ, ਮੈਂ ਲੈ ਆਪਦੀ ਮਰਜ਼ੀ ਦੀ ਕੀਤੀ, ਇਹਨਾਂ ਨੇ ਫੇਰ ਨਹੀਂ ਪਸੰਦ ਰੱਖਣੀ।
ਤੂੰ ਲੈ ਤਾਂ ਸਹੀ, ਕਿਹੜੀ ਮਰਜ਼ੀ ਲੈਣੀ ਆ। ਐਂ ਕਿਵੇਂ ਨਹੀਂ ਪਸੰਦ ਰੱਖਣੀ? ਤੂੰ ਚੱਕ, ਤੈਨੂੰ ਕਿਹੜਾ ਰੰਗ ਪਸੰਦ ਆ?
ਕਾਲਾ ਵੀ ਵਧੀਆ ਮੈਨੂੰ ਤਾਂ।
ਚੱਕ ਫਿਰ ਕਾਲੇ ਲੈ ਇੱਕ। ਉਹ ਯਾਰ ਲੈ ਲੈਣ ਦੇ, ਕਾਲਾ ਨਹੀਂ ਸੋਹਣਾ ਤੇਰੇ ਵਾਲੀ।
ਆਪਣੇ ਕਾਲੀ ਨਹੀਂ ਸੀਗੀ, ਬੂਟੀਆਂ ਵਾਲੀ ਹੈ, ਕਿੱਥੇ ਰੱਖੀ ਆ ਉਹ?
ਤੂੰ ਆ ਕਾਲਾ ਚੱਕ ਯਾਰ, ਚੱਕ ਚੱਕ ਲੈ, ਉੱਤੇ ਲੈ ਕੇ ਦਿਖਾ ਮੈਨੂੰ ਪਹਿਲਾਂ। ਕਰਾਵਾਂ ਪਸੰਦ। ਇਹਨਾਂ ਦੇ ਨਹੀਂ ਬਾਹਲੀ ਸੁਣੀ ਦੀ ਹੁੰਦੀ, ਆਪਦੀ ਮਰਜ਼ੀ ਕਰੀਦੀ ਹੁੰਦੀ ਆ। ਲੈ ਕਿੰਨੀ ਸੋਹਣੀ ਲੱਗਦੀ ਆ, ਦੇਖ ਕਿਉਂ। ਕੋਈ ਗੱਲ ਨਹੀਂ, ਉਹ ਆ ਇਧਰੋਂ ਵੱਧ ਲਵੇਟਾ ਮਾਰ ਲਿਆ। ਹਾਂ, ਕਾਲਾ ਰੰਗ ਪਸੰਦ ਆ।
ਨਹੀਂ, ਛੋਟੀ ਵਾਲੀ ਆ, ਬੁੱਕਲ ਦਾ ਵੱਜਦੀ ਨਹੀਂ।
ਓਏ ਐਡਾ ਦਾ ਪਰਸ ਚੱਕਿਆ, ਮਗਰ ਬੁੱਕਲ ਕੀ ਵੱਜਣੀ ਆ, ਅੱਧੀ ਤਾਂ ਉਹ ਚ ਰਹਿ ਜਾਂਦੀ ਆ। ਮਾਰ ਬੁੱਕਲ ਲੈ, ਹੋਰ ਬੁੱਕਲ ਕਿਵੇਂ ਬਣਾਉਣੀ?
ਵਧੀਆ ਵਾ ਬਾ, ਹੁਣ ਗਾੜੀ ਗਰਮੀ ਆ।
ਆਹ ਦੇਖਿਓ ਮਾੜੀ ਜੀ।
ਇੱਕ ਤਾਂ ਆਹ ਲੈ ਲਾ ਕਾਲੀ।
ਇੱਕ ਆਹ ਦੇਖਿਓ।
ਹੋਰ ਤੂੰ ਆਪਦਾ ਪਹਿਲਾਂ ਰੰਗ, ਤੂੰ ਇਹਨੂੰ ਬਾਹਰ ਕੱਢ ਕੇ ਰੱਖ।
ਕਿਉਂ?
ਉਹ ਇਹਨੂੰ ਪਸੰਦ ਕਰਨ ਦੇ ਮੰਮੀ ਨੂੰ ਵੀ।
ਕਾਲਾ ਰੰਗ ਨਾ ਗਰਮੀਆਂ 'ਚ ਹੀਟ ਆਬਜ਼ਰਵ ਕਰਦਾ ਹੁੰਦਾ।
ਕੋਈ ਗੱਲ ਨਹੀਂ, ਕੋਈ ਨਾ, ਕੁਛ ਨਹੀਂ ਹੁੰਦਾ।
ਅੰਦਰ ਤਾਂ ਆਪਦੀ ਛੱਡੀ ਆ, ਅੰਦਰ ਪਿੱਛੇ ਨਾ ਲੱਗੂ ਹੁਣ।
ਤੇ ਮੰਮੀ ਨੂੰ ਰੰਗ ਪਸੰਦ ਆ, ਉਹ ਤਾਂ ਲੈਣਾ ਹੀ ਆ।
ਖੁੱਲੀ ਆ ਉਹਦੇ ਨਾਲੋਂ, ਕਾਲੀ ਨਾਲੋਂ। ਕਾਲੀ ਛੋਟੀ ਸੀ। ਆਹ ਦੇਖੋ ਚੁੰਨੀ ਕਿੱਡੀ ਆ। ਆਹ ਠੀਕ ਲੱਗਦੀ ਆ ਨਾ ਕਾਲੀ ਨਾਲੋਂ, ਕਾਲੀ ਛੋਟੀ ਆ, ਆਹ ਸੋਹਣੀ ਲੱਗਦੀ ਆ। ਆਹ ਲਓ, ਦੇਖਿਆ ਮੇਰੀ ਚੋਇਸ?
ਓਏ, ਕਾਲੀ ਵੀ ਲੈ ਕੇ ਦੇਣੀ ਆ।
ਚੱਲ ਰਹਿਣ ਦੇ ਫਿਰ।
ਪਤਾ ਕੀ, ਅੰਦਰ ਉਹ ਛੋਟੀ ਆ, ਉਹਦੀ ਬੁੱਕ।
ਉਹ ਵੱਡੀ ਲੈ ਦਿੰਦੇ ਆ ਕੋਈ। ਮੰਮੀ, ਹੋਰ ਰੰਗ ਦੇਖ ਤੂੰ। ਚੱਲ ਇੱਕ ਆਪਦੀ ਪਸੰਦ ਦੀ ਲੈ ਦੀ ਤੂੰ। ਹੁਣ ਮੰਮੀ ਤੂੰ ਪਸੰਦ ਕਰ ਹੋਰ ਕੋਈ ਰੰਗ।
ਲੈ ਕੇ ਦਿੱਤੀ ਪਸੰਦ।
ਬਾਬੇ ਦੋ ਲੈ ਲਈਆਂ ਬਸ, ਬਹੁਤ ਆ।
ਬਸ ਠੀਕ। ਨਹੀਂ, ਇੱਕ ਤਾਂ ਕਰ ਤੂੰ।
ਨਹੀਂ, ਦੋ ਬਹੁਤ ਆ।
ਚੱਲ ਇੱਕ ਕਾਲੀ ਲੈ ਦੇ ਯਾਰ।
ਨਹੀਂ ਨਹੀਂ, ਚੱਲ ਆ ਦੋ ਬਹੁਤ ਆ, ਮੈਂ ਇੰਨੀਆਂ ਕੀ ਕਰਨੀਆਂ, ਦੋ ਬਹੁਤ ਆ, ਦੋ ਮੰਮੀ ਲੈ ਦੇ ਆ ਦੂਜੀ ਨੂੰ।
ਮੰਮੀ ਨੂੰ ਉਹ ਰੰਗ ਦੇਖੋ ਹੁਣ, ਉਹਦਾ ਗੂੜੇ ਜਿਹਾ ਰੰਗ ਲਓ।
ਨਹੀਂ, ਐਡਾ ਸਾਈਜ਼ ਹੋਰ ਹੈ ਨਹੀਂ ਆਂਟੀ, ਐਡਾ ਸਾਈਜ਼ ਹੀ।
ਵਾਹਿਗੁਰੂ, ਆ ਸਾਰੇ ਸਾਈਜ਼ ਓਡੇ ਹੀ ਆ ਵਾਲੇ ਆ, ਸੇਮ ਸਾਈਜ਼ ਆ। ਮੈਂ ਤੁਹਾਨੂੰ ਤਾਂਹੀਓ ਪਹਿਲਾਂ ਸਾਈਜ਼ ਉਹ ਵੀ ਦਿੱਤਾ ਵੱਡਾ ਆ।
ਮੰਮੀ ਦਾ
ਇੰਨਾ ਮਾਲ ਬਣਦਾ ਵਾ, ਮਾੜੀ ਮੋਟੀ ਕਿਤੇ ਉੱਡ ਜਾਂਦੀ।
ਠੀਕ ਆ।
ਸਾਈਜ਼ ਓਡਾ ਹੀ ਆ ਵੀ।
ਸੋਹਣੀ ਆ ਵੀ। ਲੈਸ ਤਾਂ ਹੁਣ ਮਾੜੀ ਮੋਟੀ ਤਾਂ ਹੋਊਗੀ ਹੋਈ, ਚੁੰਨੀਆਂ ਤੇ ਚੁੰਨੀਆਂ ਪਈਆਂ ਇੰਨੀਆਂ। ਹਾਂ, ਆ ਵੀ ਸੋਹਣੀ ਆ।
ਆਹ ਸੋਹਣੀ ਲੱਗੀ ਮੈਨੂੰ, ਬਹੁਤ ਵਾਈਟ ਮੇਰਾ ਫੇਵਰੇਟ।
ਚੱਕ।
ਮੰਮੀ ਨੇ ਕਹਿਣਾ ਮੈਂ ਬੁੜੀ ਆ, ਦੇਖਿਓ।
ਤੇ ਉਹ ਫਿਰ ਉਹੋ ਜਿਹੇ ਰੰਗ ਲੈ ਦੇ ਤਾਂ ਜਾਂਦਾ ਮੰਮੀ ਨੂੰ ਯਾਰ।
ਆ ਕਿਵੇਂ ਆ? ਪਸੰਦ ਕਰੀ। ਦੋ ਮਿੰਟ ਛੱਡਿਓ, ਬੁੱਕਲ ਮਾਰਨ ਦੋ ਮੈਨੂੰ। ਕਿਉਂ?
ਚਲੋ ਜੀ,
ਆ ਰਣਦੀਪ।
ਹੋ ਗਈ ਡਨ ਸ਼ੋਪਿੰਗ। ਹਾਂ, ਲੈ ਲੈ ਰੀਤੂ ਪੀਤੂ ਨੂੰ ਹੈ ਓਏ।
ਨੀਤੂ ਪੀਤੂ ਨੂੰ। ਲੈ ਲੀਆਂ ਇਹ ਤੇ ਆਪ ਉਹਨਾਂ ਦੀ ਫੋਟੋ ਪਾ ਦੇਣੀ ਆ।
ਵਾਹ, ਠੀਕ ਆ। ਅੱਛਾ, ਕੱਪ ਲੈ ਲੈ,
ਆਪਣੀ ਆਪ।
ਟੀ-ਸ਼ਰਟ ਲੈ ਲਈਆਂ, ਠੀਕ ਆ। ਇਹ ਤਾਂ ਐ ਲੈਣ ਲੱਗ ਗਏ ਜਿਵੇਂ ਲਾਹੌਰ ਨੂੰ ਚੱਲੇ ਹੁੰਦੇ ਆ। ਵੀਰੇ, ਐਂ ਬੈਗ ਚੱਕੀ ਫਿਰਦੇ ਮੈਂ ਵੰਡ ਵੇਲੇ ਉਧਰੋਂ ਆਏ ਹੁੰਦੇ ਆ ਆਪਾਂ ਬਾਹਰ ਚੋਂ।
ਉਹੀ ਆ।
ਹਾਂ, ਬਾਰੀਏ ਆ, ਬਾਰੀਏ।
ਖੜ ਜਾ, ਜਾ ਕੇ ਦਿਖਾ ਦੀ।
ਆ ਲੈ, ਕਾਹਦੀ ਲਈ ਆ ਬੋਤਲ? ਉਹ ਡੈਡੀ ਨੂੰ ਵੀ ਗਲਾਸ ਲੈ ਦੇਣੇ ਸੀ ਜੋੜਾ ਕੋਈ।
ਅੱਗੇ ਇੱਥੇ ਅੱਡੇ ਦੇਖੇ ਤੂੰ ਕਦੇ?
ਹਾਂ, ਏਡੇ ਤਾਂ ਨਹੀਂ ਪੈਂਦਾ ਹੋਣਾ, ਵੱਡਾ ਲੈ ਕੇ ਦੇਣਾ ਸੀ ਉਹਨੂੰ। ਵੱਡਾ ਹੈ ਗਲਾਸ ਉਹਦੇ ਕੋਲੇ, ਡੈਡੀ ਕੋਲੇ। ਖੱਦਰ ਦਾ ਦੇ ਦੇ ਉਹਨੂੰ ਇੱਕ। ਹਾਂ। ਭਾਬੀ, ਕੀ ਪੁੱਛੀ ਜਾਂਦੀ ਆ ਹੁਣ? ਜੱਗੀ ਨੂੰ ਭਾਂਡਾ ਲੈ ਕੇ ਜਾਣਾ ਕੋਈ? ਚਲੋ ਵੀ, ਅੱਜ ਬੋਲਿਆ ਪਰਸਾਂ ਤੇ ਹਮਲਾ ਤੇ ਅੱਜ ਲਏ ਆ ਬੈਗ, ਬੈਗ, ਬੈਗ।
ਭੈਣੇ ਕਹਿੰਦੀ ਮੈਂ ਤਿਤਲੀਆਂ ਵਾਲਾ ਲੈਣਾ ਤੁਹਾਡੇ ਨਾਲ ਦਾ। ਆਹ ਦੇਖਿਓ ਟਿਫਨ ਪਾਉਣ ਨੂੰ।
ਹਾਂ, ਸੋਹਣਾ, ਸੋ ਨਾਈਸ।
ਭੈਣੇ ਦੀ ਉਹਦੇ ਤੇ ਨਿਗਾਹ।
ਇਹ ਤਿੰਨ ਪੀਸ ਹੀ ਸੀ, ਤਿੰਨ ਹੀ ਲੈ ਲਏ ਅਸੀਂ।
ਭੈਣੇ ਤੂੰ ਹੋਰ ਆ ਅੰਦਰੋਂ ਕੱਢ ਯਾਰ, ਅੰਦਰ ਸੇ ਨਿਕਾਲ ਕੇ ਦਿਖਾ।
ਅੰਦਰ ਹੁਣ ਮੈਂ ਮਿਲ ਲਾਈ ਆ ਉਹਨਾਂ ਦੀ, ਜਿੰਨੇ ਸੀਗੇ ਕੱਢ ਲਿਆਂਦੇ।
ਪਲੀਜ਼ ਅੰਦਰ ਸੇ ਨਿਕਾਲ। ਆਪਕੇ ਪਾਸ।
ਐਸਾ ਹੋਵੇ ਤਿਤਲੀ ਵਾਲਾ, ਐਸਾ ਹੋਵੇ ਤਿਤਲੀ ਵਾਲਾ।
ਚਲੋ।